ਦੇਸ਼ ਭਰ ਦੇ ਪਬਲਿਕ ਸੈਕਟਰ ਬੈਂਕ ਅੱਜ ਹੜਤਾਲ ਤੇ। United Forum of Bank Union ਵੱਲੋਂ ਨੋਟਬੰਦੀ ਦੌਰਾਨ ਬੈਂਕ ਮੁਲਾਜ਼ਮਾਂ ਵੱਲੋਂ ਕੀਤੇ ਵਾਧੂ ਕੰਮ ਦੇ ਮੁਆਵਜ਼ੇ ਦੀ ਮੰਗ ਤੇ ਸਰਕਾਰ ਦੇ ਕਥਿਤ ਜਨ ਵਿਰੋਧੀ ਬੈਂਕ ਸੁਧਾਰਾਂ ਖਿਲਾਫ ਹੜਤਾਲ। ਪ੍ਰਾਈਵੇਟ ਬੈਂਕ ਆਮ ਦੀ ਤਰ੍ਹਾਂ ਹੀ ਕਰਨਗੇ ਕੰਮ, ਪਰ ਚੈੱਕ ਕਲੀਅਰ ਨਹੀਂ ਹੋ ਸਕਣਗੇ। ਲੁਧਿਆਣਾ ਦੇ ਜਗੇੜਾ ਪਿੰਡ ਵਿੱਚ ਕਤਲ ਕੀਤੇ ਗਏ ਡੇਰਾ ਪ੍ਰੇਮੀਆਂ ਦਾ ਹਾਲੇ ਵੀ ਨਹੀਂ ਹੋਇਆ ਅੰਤਿਮ ਸੰਸਕਾਰ। ਮੁਲਜ਼ਮਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਬਜ਼ਿੱਦ ਡੇਰਾ ਸਮਰਥਕ। ਸਮਰਥਕਾਂ ਮੁਤਾਬਕ ਜੇਕਰ ਮੁਲਜ਼ਮਾਂ ਦੀ ਜਲਦ ਗ੍ਰਿਫਤਾਰੀ ਨਾ ਹੋਈ ਤਾਂ ਪ੍ਰਦਰਸ਼ਨ ਹੋਰ ਵੀ ਹੋਏਗਾ ਤੇਜ਼। ਸੋਮਵਾਰ ਨੂੰ ਵੀ ਲਾਇਆ ਗਿਆ ਸੀ ਲੁਧਿਆਣਾ ਮਲੇਰਕੋਟਲਾ ਰੋਡ ਤੇ ਜਾਮ। ਸ਼ਨੀਵਾਰ ਸ਼ਾਮ ਨੂੰ ਪਿੰਡ ਦੇ ਨਾਮ ਚਰਚਾ ਘਰ 'ਚ ਪਿਓ ਪੁੱਤਰ ਦਾ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਸੀ ਕਤਲ। ਪੰਜਾਬ ਸਕੂਲ ਸਿੱਖਿਆ ਬੋਰਡ ਦੀ 12ਵੀਂ ਜਮਾਤ ਦੀ ਪ੍ਰੀਖਿਆ ਅੱਜ ਤੋਂ। 28 ਫਰਵਰੀ ਤੋਂ ਲੈ ਕੇ 24 ਮਾਰਚ ਤੱਕ ਚੱਲਣਗੇ ਪੇਪਰ। ਅੱਜ ਪਹਿਲਾ ਪੇਪਰ ਜਨਰਲ ਇੰਗਲਿਸ਼ ਦਾ। ਪੇਪਰ ਦਾ ਸਮਾਂ ਦੁਪਹਿਰ 2 ਵਜੇ ਤੋਂ ਲੈ ਕੇ ਸ਼ਾਮ 5:15 ਵਜੇ ਤੱਕ। ਨੈਸ਼ਨਲ ਹਾਈਵੇ ਤੇ ਬਣੇ ਸ਼ਰਾਬ ਦੇ ਠੇਕਿਆਂ ਨੂੰ ਬੰਦ ਕਰਨ ਦੇ ਮਾਮਲੇ 'ਚ ਸੁਪਰੀਮ ਕੋਰਟ 'ਚ ਹੋਏਗੀ ਅੱਜ ਅਹਿਮ ਸੁਣਵਾਈ। ਸੁਪਰੀਮ ਕੋਰਟ ਦੀ ਦਸੰਬਰ ਮਹੀਨੇ ਆਈ ਜੱਜਮੈਂਟ ਮੁਤਾਬਕ ਨੈਸ਼ਨਲ ਹਾਈਵੇ ਤੇ ਬਣੇ ਸ਼ਰਾਬ ਦੇ ਸਾਰੇ ਠੇਕੇ 1 ਅਪ੍ਰੈਲ ਤੋਂ ਹੋਣ ਬੰਦ। ਸਿਟੀ ਬਿਊਟੀਫੁਲ ਚੰਡੀਗੜ੍ਹ ਦੇ ਕਰੀਬ ਸਾਰੇ ਠੇਕੇ ਨੈਸ਼ਨਲ ਹਾਈਵੇਜ਼ ਤੇ ਆਉਣ ਕਾਰਨ ਚੰਡੀਗੜ੍ਹ ਦੇ ਹੋਟਲ ਤੇ ਅਹਾਤਾ ਮਾਲਕ ਪਰੇਸ਼ਾਨ।